ਹਾਂਜੀ ਸਰਪੰਚ ਸਾਹਿਬ, ਆਪਣੇ ਵੀਰ ਜੀ ਹੋਣੇ ਨੇ ਮੈਡਲ ਜਿੱਤ ਕੇ ਆਪਣੇ ਬਾਠਾਂ ਦਾ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ, ਇਹਨਾਂ ਬਾਰੇ ਦੋ ਸ਼ਬਦ ਕਹੋ ਜੀ।
ਦੇਖੋ ਜੀ, ਸਾਡੇ ਪਿੰਡ ਬਾਠ ਵਿਖੇ ਸਰਦਾਰ ਮਨਦੀਪ ਸਿੰਘ ਇੰਟਰਨੈਸ਼ਨਲ ਲੈਵਲ 'ਤੇ ਆਪਣੀ ਗੇਮ ਦੇ ਜੌਹਰ ਵਿਖਾ ਕੇ ਆਏ ਆ। ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਆ। ਇਹਨਾਂ ਨੇ ਸਾਡੇ ਪਿੰਡ ਬਾਠ ਦਾ ਹੀ ਨਹੀਂ ਨਾਂ ਰੋਸ਼ਨ ਕੀਤਾ, ਪੂਰੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਉੱਥੇ ਇੱਥੋਂ ਤੱਕ ਕਿ ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਸੋ ਅਸੀਂ ਇਹਨਾਂ ਦਾ ਜਿੰਨਾ ਸਨਮਾਨ ਕਰ ਲਈਏ ਉਨਾ ਘੱਟ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ ਵੀ ਇਹਨਾਂ ਵੱਲ ਵੇਖ ਕੇ ਹੋਰ ਨੌਜਵਾਨ ਜਿਹੜੇ ਸਾਡੇ ਪਿੰਡ ਦੇ ਆ, ਸਾਡੇ ਇਸ ਜ਼ਿਲ੍ਹੇ ਦੇ ਆ, ਉਹਨਾਂ ਨੂੰ ਵੀ ਅ, ਪ੍ਰੇਰਨਾ ਮਿਲਦੀ ਹੈ। ਔਰ ਅਸੀਂ ਪੰਜਾਬ ਸਰਕਾਰ ਕੋਲ ਵੀ ਇਹ ਮੰਗ ਕਰਦੇ ਹਾਂ ਵੀ ਇਹੋ ਜਿਹੇ ਨੌਜਵਾਨ ਜਿਹੜੇ ਜਦੋਂ ਅ, ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਕਰਕੇ ਆਉਂਦੇ ਆ ਤੇ ਉਹਨਾਂ ਦਾ ਸਨਮਾਨ ਜਿਹੜਾ ਵਾ ਉਹ ਜ਼ਰੂਰ ਸਾਡਾ ਡਿਸਟ੍ਰਿਕਟ ਲੈਵਲ 'ਤੇ ਵੀ ਕਰਨਾ ਬਣਦਾ ਔਰ ਉਹਨਾਂ ਨੂੰ ਜ਼ਿਲ੍ਹੇ ਲੈਵਲ 'ਤੇ ਵੀ ਸਨਮਾਨਿਤ ਕਰਨਾ ਚਾਹੀਦਾ ਵਾ। ਇਹ ਸਾਡੀ ਇਹ ਮੰਗ ਵੀ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿਹਨੇ ਸਾਡਾ ਮਨਦੀਪ ਸਿੰਘ ਨੇ ਸਾਡੇ ਪਿੰਡ ਬਾਠ ਦਾ ਨਾਂ ਰੋਸ਼ਨ ਕੀਤਾ।
ਧੰਨਵਾਦ ਸਰ। ਹਾਂਜੀ ਫੌਜੀ ਸਾਹਿਬ, ਕੀ ਨਾਂ ਜੀ ਆਪਣਾ?
ਮਨਦੀਪ ਸਿੰਘ ਜੀ।
ਸਰ ਜੀ, ਤੁਸੀਂ ਆਪਣੀ ਕਿਹੜੀ ਗੇਮ ਚੋਂ ਤੇ ਕਿਹੜੇ ਦੇਸ਼ ਚੋਂ ਕਿਹੜਾ ਮੈਡਲ ਲੈ ਕੇ ਬਾਠੀ ਪਹੁੰਚੇ ਹੋ ਅੱਜ?
ਮੈਂ ਸਰ ਤਿਰਵੰਜਾ Grand Prix shooting championship international ਖੇਡ ਕੇ ਆਇਆ ਜੀ। ਉਸ ਕੰਟ ਉਹਦੇ ਵਿੱਚ ਸੋਲਾਂ ਕੰਟਰੀਆਂ ਨੇ ਪਾਰਟੀਸਪੇਟ ਕੀਤਾ ਸੀਗਾ, ਜਿਹਦੇ ਵਿੱਚ ਪੰਜਾਹ ਮੀਟਰ ਫ੍ਰੀ ਪਿਸਟਲ ਦੇ ਵਿੱਚ ਮੇਰਾ ਬ੍ਰੌਂਜ ਮੈਡਲ ਹੈ ਔਰ ਇਸੇ ਇਵੈਂਟ ਦੇ ਵਿੱਚ ਹੀ ਟੀਮ ਮੈਡਲ ਸਿਲਵਰ ਹੈ।
ਸਰ ਜੀ, ਪੁ- ਸਮੁੱਚੀ ਟੀਮ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਪੰਚਾਇਤ ਵੱਲੋਂ, ਤੇ ਇਹਨਾਂ ਨੂੰ ਕੀ ਸ਼ਬਦ ਦੋ ਸ਼ਬਦ ਕਹਿਣਾ ਚਾਹੋਗੇ?
ਸਰਪੰਚ ਸਾਹਿਬ ਹੋਣਾਂ ਵੱਲੋਂ ਔਰ ਮੇਰੇ ਆਲ ਫੈਮਿਲੀ ਮੈਂਬਰਾਂ ਵੱਲੋਂ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਗਿਆ ਮੇਰੇ ਨਾਲ ਔਰ ਮੈਂ ਜਦੋਂ ਆਇਆ ਜੀ, ਇਹਨਾਂ ਨੇ ਬਹੁਤ ਵਧੀਆ welcome ਕੀਤਾ ਹੈ ਔਰ ਸਾਰੇ ਪਿੰਡ ਦਾ ਮਤਲਬ ਮੈਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇੰਨੀ ਇੱਜ਼ਤ ਦਿੱਤੀ ਹੈ ਕੰਪੀਟੀਸ਼ਨ ਖੇਡ ਕੇ ਆਉਣ ਲਈ।
ਸਰ ਜੀ, ਤੁਸੀਂ ਪਹਿਲਾਂ ਵੀ ਤੇ ਕਈ ਮੈਡਲ ਜਿੱਤ ਕੇ ਬਾਠ ਪਿੰਡ ਦਾ ਨਾਂ ਰੋਸ਼ਨ ਕਰ ਚੁੱਕੇ ਜੇ, ਕਿ ਤੁਹਾਨੂੰ ਕਿਸੇ ਸਿਆਸੀ ਆਗੂ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ ਮਾਨ ਦਾ ਮਾਨ ਸਨਮਾਨ ਦਿੱਤਾ ਗਿਆ ਜੀ?
ਅ, ਜਦੋਂ ਮੈਂ ਪਿਛਲੀ ਵਾਰੀ ਦੋ ਹਜ਼ਾਰ ਉੱਨੀ ਦੇ ਵਿੱਚ ਇੰਟਰਨੈਸ਼ਨਲ ਖੇਡ ਕੇ ਆਇਆ ਸੀ, ਉਸ ਟਾਈਮ ਮੈਨੂੰ ਸ਼੍ਰੋਮਣੀ ਕਮੇਟੀ ਵੱਲੋਂ ਅ, ਸਨਮਾਨਿਤ ਕੀਤਾ ਗਿਆ ਸੀਗਾ ਔਰ ਇਸ ਵਾਰ ਦੇਖਦੇ ਸਰਪੰਚ ਸਾਹਿਬ ਹੋਣਾਂ ਵੱਲੋਂ ਵੀ ਕੀ ਕੋਆਪਰੇਟ ਕਰਦੇ ਨੇ ਸਾਡੇ ਨਾਲ। ਔਰ ਨੈਸ਼ਨਲ ਕੰਪੀਟੀਸ਼ਨ ਹੈ, ਇੰਟਰਨੈਸ਼ਨਲ ਵਾਸਤੇ ਮੇਰੀ ਸਿਲੈਕਸ਼ਨ ਹੋ ਗਈ ਹੈ।
ਸਰ ਜੀ, ਪੰਜਾਬ ਦੀ
ਮੈਂ ਜੁਲਾਈ ਦੋ ਨੂੰ ਫਿਰ ਜਾ ਰਿਹਾ ਹਾਂ ਸਰਬੀਆ ਦੇ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਖੇਡਣ ਵਾਸਤੇ।
ਸਰ ਜੀ, ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੀ ਦਲਦਲ ਵਿੱਚ ਤੇ ਤੇ ਧੱਸਦੀ ਜਾ ਰਹੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਜਿੰਨੇ ਵੀ ਨੌਜਵਾਨ ਮਤਲਬ ਅ, ਸੂਝਵਾਨ ਹੈ ਨੇ, ਉਹਨਾਂ ਨੂੰ ਇਹੀ ਕਹਿਣਾ ਕਿ ਜਿੰਨਾ ਸਪੋਰਟਸ ਵੱਲ ਧਿਆਨ ਦਿੱਤਾ ਜਾਂਦਾ ਦਿਓ ਔਰ ਜਿੰਨਾ ਆਪਣੇ ਆਪ ਨੂੰ ਕੰਮ 'ਚ ਜਾਂ ਸਪੋਰਟਸ ਦੇ ਵਿੱਚ ਜਾਂ ਕਿਸੇ ਫਿਜ਼ੀਕਲ ਉਹਦੇ ਵਿੱਚ ਬਿਜ਼ੀ ਰੱਖਾਂਗੇ ਤੇ ਆਪਣਾ ਨਸ਼ਿਆਂ ਵਾਲੀ ਸਾਈਡ ਤੋਂ ਧਿਆਨ ਜ਼ਿਆਦਾ ਨਹੀਂ ਜਾਂਦਾ ਆਪਣਾ। ਜਿੰਨਾ ਫ੍ਰੀ ਰਹੇਗਾ, ਓਨਾ ਦਿਮਾਗ ਆਪਣਾ ਗਲਤ ਕੰਮਾਂ 'ਚ ਲੱਗਿਆ ਰਹਿੰਦਾ ਜੀ।